ਸ਼ੇਰੇ ਪੰਜਾਬ ਕੋਲ ਇੱਕ ਅੰਗਰੇਜ਼ ਆਇਆ, ਜਿਹਦਾ ਨਾਂ ਸੀਗਾ ਲਾਰਡ ਵਿਲੀਅਮਸ ਬੈਂਟਿਕ। ਸ਼ੇਰੇ ਪੰਜਾਬ ਨੂੰ ਕਹਿੰਦਾ, ਮੈਂ ਸੁਣਿਆ ਤੇਰੇ ਕੋਲ ਵੱਡੇ ਵੱਡੇ ਜਰਨੈਲ ਆ, ਮੈਂ ਸੁਣਿਆ ਉਹਨਾਂ ਚੋਂ ਇੱਕ ਹਰੀ ਸਿੰਘ ਨਲੂਆ ਬੜਾ ਬਲਵਾਨ ਆ, ਜਿਹਦੀਆਂ ਅੱਖਾਂ ਤੋਂ ਦੇਖ ਨਹੀਂ ਹੁੰਦਾ, ਉਹਦੀ ਜਰਾ ਮੈਨੂੰ ਦਿੱਖ ਤਾਂ ਦਿਖਾ ਲੈ। ਸ਼ੇਰੇ ਪੰਜਾਬ ਕਹਿੰਦਾ, ਕੱਲ੍ਹ ਨੂੰ ਦਰਬਾਰ ਲੱਗਣਾ, ਉਹਦੇ ਚ ਆ ਜਾਈਂ। ਦਰਬਾਰ ਲੱਗਿਆ, ਪਹਿਲਾਂ ਖੜਕ ਸਿੰਘ ਲੰਘਿਆ। ਅੰਗਰੇਜ਼ ਕਹਿੰਦਾ, ਆਹ ਹਰੀ ਸਿੰਘ ਨਲੂਆ? ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਮੇਰਾ ਪੁੱਤਰ ਖੜਕ ਸਿੰਘ। ਫਿਰ ਸ਼ੇਰ ਸਿੰਘ ਲੰਘਿਆ, ਕਹਿੰਦਾ, ਆਹ ਹਰੀ ਸਿੰਘ ਨਲੂਆ? ਨਹੀਂ। ਸ਼ੇਰੇ ਪੰਜਾਬ ਕਹਿੰਦਾ, ਨਹੀਂ, ਇਹ ਮੇਰਾ ਸਾਹਿਬਜ਼ਾਦਾ ਸ਼ੇਰ ਸਿੰਘ। ਫਿਰ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ, ਕਹਿੰਦਾ, ਆਹ ਹਰੀ ਸਿੰਘ ਨਲੂਆ? ਕਹਿੰਦਾ, ਨਹੀਂ, ਇਹ ਮੇਰਾ ਜਰਨੈਲ ਨਿਧਾਨ। ਸੋਨੇ ਦੀਆਂ ਮੋਹਰਾਂ ਕੀਤੀਆਂ। ਤੇ ਜਦੋਂ ਸੋਨੇ ਦੀਆਂ ਮੋਹਰਾਂ ਕੀਤੀਆਂ, ਹਰੀ ਸਿੰਘ ਨਲੂਏ ਨੇ ਨਾ ਸੋਨੇ ਦੀਆਂ ਮੋਹਰਾਂ ਮਸਲ ਕੇ ਅੰਗਰੇਜ਼ ਵੱਲ ਸੁੱਟ ਦਿੱਤੀਆਂ। ਅੰਗਰੇਜ਼ ਸ਼ੇਰੇ ਪੰਜਾਬ ਕੋਲ ਵਾਪਸ ਆ ਗਿਆ। ਸ਼ੇਰੇ ਪੰਜਾਬ ਕਹਿੰਦਾ, ਕੀ ਕਰਕੇ ਆਇਆ? ਕਹਿੰਦਾ, ਪਰਖ ਕਰਕੇ ਆਇਆ, ਤੇਰੇ ਜਰਨੈਲ ਦੀ ਪਰਖ ਕੀਤੀ ਆ, ਉਹਨੂੰ ਮੈਂ ਕਿਹਾ ਸਾਡੇ ਲਈ ਕੰਮ ਕਰ, ਤੈਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ। ਹਰੀ ਸਿੰਘ ਨਲੂਏ ਨੇ ਮੋਹਰਾਂ ਮਸਲ ਕੇ ਮੇਰੇ ਵੱਲ ਨੂੰ ਸਿੱਟੀਆਂ, ਇਹਦਾ ਮਤਲਬ ਇਹ ਸੀ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਨਹੀਂ ਮਸਲ ਕੇ ਰੱਖ ਦਿਆਂਗੇ। ਅੰਗਰੇਜ਼ ਨੇ ਜਾ ਕੇ ਈਸਟ ਇੰਡੀਆ ਕੰਪਨੀ ਨੂੰ ਦੱਸਿਆ ਕਿ ਜਿੰਨਾ ਟਾਈਮ ਸ਼ੇਰੇ ਪੰਜਾਬ ਤਖਤ ਤੇ ਬੈਠਾ, ਪੰਜਾਬ ਤੇ ਰਾਜ ਕਰਨਾ ਭੁੱਲ ਜਾਓ, ਨਾ ਉਹਦੇ